ਹਰ ਚੀਜ਼ ਦਾ ਐਕਸ਼ਨ ਹੋਊਗਾ। ਮੈਂ ਕਿਸ ਤੋਂ ਲੈ ਕੇ ਥੋੜੀ ਖਾਣਾ? ਨਾ ਮੈਂ ਇਹ ਕੰਮ ਕੀਤਾ, ਨਾ 4 ਸਾਲਾਂ ਦੇ ਵਿੱਚ ਮੀਡੀਆ ਜਾਣਦਾ ਮੈਂ ਕਿਹੋ ਜਿਹੀ ਆ। ਮੀਡੀਆ ਨੂੰ ਇਹ ਕੋਈ ਗੱਲ ਮੇਰੀ ਲੁਕੀ ਨਹੀਂ ਹੋਈ ਕਿ ਮੀਡੀਆ ਨੂੰ ਮੇਰੀ ਅਸਲੀਅਤ ਨਹੀਂ ਪਤਾ ਜਾਂ ਸੱਚਾਈ ਨਹੀਂ ਪਤਾ। ਜਿੰਨੇ ਵੀ ਐਸਟੀਪੀ ਕਿਸੇ ਵੀ ਕਲੋਨੀ ਆ, ਸੁਸਾਇਟੀ ਹੈ, ਉਹਨਾਂ ਨੇ ਨਹੀਂ ਲਾਏ, ਸੜਕਾਂ ਤੇ ਪਾਣੀ ਕੱਢੀ ਜਾਂਦੇ ਆ। ਖਰੜ ਦੀ ਗੱਲ ਕਰ ਰਹੇ ਹੋ ਤੁਸੀਂ, ਸ਼ਹਿਰ ਦੀ?
ਜੀ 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 ਜੀ
ਮੈਂ ਸਾਰਿਆਂ ਦੇ ਕੱਲ ਨੂੰ ਕਨੈਕਸ਼ਨ ਕਟਾਉਂਗੀ। ਇੱਕ ਨਾ ਆਂਟੀ ਬੋਲੀ, ਬਹੁਤ ਬੁਰਾ ਬੋਲੀ ਮੇਰੇ ਲਈ ਤੇ ਉਹ ਬਹੁਤ ਜ਼ਿਆਦਾ ਬੁਰੇ ਸ਼ਬਦ ਸੀ।
ਬਿਲਕੁਲ।
ਮੈਂ ਕਿਹਾ ਉਹ ਕਹਿੰਦੇ ਵੀ ਇਹ ਫਲਾਣੀ ਪਾਰਟੀ ਦੇ ਨੇ, ਉਹਨਾਂ ਦੇ ਮਹਿਲਾ ਵਿੰਗ ਦੇ ਪ੍ਰਧਾਨ ਆ ਵੀ ਉਹ ਬੋਲ ਰਹੇ ਆ। ਮੈਂ ਕਿਹਾ ਤੁਸੀਂ ਉਹਨਾਂ ਦੀ ਸੁਸਾਇਟੀ 'ਚ ਜਾਓ, ਸਾਰੇ ਕੰਮ ਕਰਾਓ, ਮੈਂ ਉਹਨਾਂ ਦੇ ਘਰੇ ਜਾਊਂਗੀ ਵੀ ਆਂਟੀ ਕੰਮ ਹੋ ਗਿਆ।
ਬਹੁਤ ਵੀਡੀਓ ਤੁਹਾਡੇ ਵਾਇਰਲ ਹੁੰਦੇ ਨੇ ਖਰੜ ਦੇ, ਤੇ ਕੀ ਹੁਣ ਐਕਚੁਅਲ ਸਿਚੁਏਸ਼ਨ ਕੀ ਹੈ?
ਹਾਂਜੀ
ਕਿਉਂਕਿ ਲਾਂਡਰਾ ਰੋਡ ਦੀ ਗੱਲ ਕਰੀਏ, ਚਾਹੇ ਖਰੜ ਦੇ ਆਪਦੀ ਸੁਸਾਇਟੀਆਂ ਦੀ ਗੱਲ ਕਰੀਏ, ਬਹੁਤ ਉਹ ਨੇਗੇ।
ਹਾਂਜੀ ਹਾਂਜੀ
ਤੁਸੀਂ ਹੁਣ ਜਾਣਾ ਸ਼ੁਰੂ ਕਰਿਆਗਾ ਤਾਂ ਲੱਗਦਾ ਵੀ ਆਉਂਦੇ ਦਿਨਾਂ 'ਚ ਕੋਈ ਇੰਪੈਕਟ ਦਿਖੇ?
ਹਾਂਜੀ। ਦੇਖੋ, ਜਾਂਦੀ ਰਹਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਾਂਦੇ ਨਹੀਂ ਰਹਿੰਦੇ ਹੈਗੇ। ਥੋੜਾ ਜਿਹਾ ਮੇਰੀ ਆਦਤ ਆ ਬਹੁਤ ਜ਼ਿਆਦਾ ਦਿਖਾਵਾ ਤੇ ਸ਼ੋਸ਼ਾਬਾਜ਼ੀ ਕਰਨ ਦੀ ਮੇਰੀ ਆਦਤ ਨਹੀਂ ਹੈ। ਮੈਂ ਕੰਮ ਕਰਨ 'ਚ ਯਕੀਨ ਰੱਖਦੀ ਹਾਂ, ਪਰ ਜਿਹੜੀਆਂ ਗਲੀਆਂ ਨਾਲੀਆਂ ਦੀ ਸਮੱਸਿਆ ਸੀਗੀ, ਇਹ ਸਮੱਸਿਆ ਐਮਸੀ ਦੀ ਹੁੰਦੀ ਹੈ, ਐਮਸੀ ਨੇ ਹੱਲ ਕਰਨਾ ਹੁੰਦਾ। ਐਮਸੀ ਸੀਗੀ ਅਕਾਲੀ ਦਲ ਦਾ। ਹੁਣ ਅਸੀਂ 2 ਮਹੀਨੇ ਪਹਿਲਾਂ ਇਹ ਕਮੇਟੀ ਬਦਲ ਦਿੱਤੀ। ਕਮੇਟੀ ਬਦਲੀ ਹੈ, ਪਹਿਲਾਂ ਵਾਲੀ ਤਾਂ ਜਿਹੜੀ ਪ੍ਰਧਾਨ ਸੀ ਸਾਡੇ ਉਹ ਸਟੇ ਲਵਾਈ ਬੈਠੇ ਰਹੇ। ਕਮੇਟੀ ਬਦਲੀ ਹੈ, ਸੜਕਾਂ ਪਾਸ ਹੋਈਆਂ ਨੇ।
ਪਰ ਕਰਪਸ਼ਨ ਨੂੰ ਲੈ ਕੇ ਜੇ ਇੱਕ ਜਿਸ ਤਰ੍ਹਾਂ ਦੇ ਨਾਲ ਤੁਸੀਂ ਆਪ ਹੀ, ਖੈਰ ਬਹੁਤ ਵਾਰ ਬਹੁਤ ਵੀਡੀਓਜ਼ 'ਚ ਤੁਸੀਂ ਆਪ ਹੀ ਕਹਿ ਚੁੱਕੇ ਹੋਵੋਗੇ ਕਿ ਪੈਸੇ ਨਹੀਂ ਲੈਂਦੇ ਕੋਈ, ਅਫਸਰਾਂ ਨੂੰ ਵੀ ਤੁਸੀਂ ਤਾਕੀਦ ਕਰੀ, ਉਹ ਚੀਜ਼ ਦਾ ਇੰਪੈਕਟ ਕਿੰਨਾ ਨਜ਼ਰ ਆਇਆ? ਕਿਉਂਕਿ ਉਲਟਾ ਲੋਕਾਂ ਨੇ ਸਵਾਲ ਤੁਹਾਡੇ ਦੀ ਕਿਤੇ ਨਾ ਕਿਤੇ ਖੜਾ ਕਰਨੇ ਸ਼ੁਰੂ ਕਰਤੇ।
ਨਹੀਂ, ਮੇਰੇ ਤੇ ਦੇਖੋ ਕੋਈ ਸਾਬਤ ਕਰਦਾ ਮੈਂ ਉਹਨੂੰ ਫੇਸ ਕਰੂੰਗੀ। ਬਿਨਾਂ ਗੱਲ ਤੋਂ ਨਹੀਂ ਕਿ ਰਾਜਨੀਤੀ ਕਰਨੀ ਆ, ਬਿਨਾਂ ਗੱਲ ਤੋਂ। ਉਹ ਐਮਐਲਏ ਮੈਂ ਪੰਜਾਬ ਦੀ ਜਿਹਨੇ ਕਦੇ 170 ਪਿੰਡ ਹੈ, ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਨੇ, ਠੈਨੀ ਵੀ ਨਹੀਂ ਫੜੀ ਕਦੇ ਕਿਸੇ, ਨਾ ਸਰਪੰਚ ਤੋਂ, ਨਾ ਠੇਕੇਦਾਰ ਤੋਂ, ਨਾ ਕਿਸੇ ਅਫਸਰ ਤੋਂ। ਇਹ ਗੱਲ ਬਾਂਹ ਕੱਢ ਕੇ ਕਹਿਣੀ ਸੌਖੀ ਨਹੀਂ ਹੈ ਤੇ ਮੇਰੇ ਸਰਪੰਚ ਵੀ ਜਾਣਦੇ ਆ ਤੇ ਮੇਰੇ ਪਿੰਡਾਂ ਵਾਲੇ ਅਫਸਰ ਵੀ ਜਾਣਦੇ ਆ। 4 ਦਿਨ ਪਹਿਲਾਂ ਮੈਂ ਮੀਟਿੰਗ ਲਈ ਸੀ, ਬੀਡੀਪੀਓ ਸੀ, ਡੀਡੀਪੀਓ ਸਾਹਿਬ ਸੀ, ਸੈਕਟਰੀ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੱਗੇ ਤੁਹਾਨੂੰ ਐਮਐਲਏ ਕੋਠੀ ਬੁਲਾਈ ਰੱਖਦੇ ਸੀ, ਹੁਣ ਤੁਸੀਂ ਕੰਮ ਕਰੋ। ਸਾਨੂੰ ਆਪਣੇ ਅੰਦਰੋਂ ਪੁਰਾਣੇ ਪੈਟਰਨ, ਪੁਰਾਣੇ ਕਰਪਸ਼ਨ ਕਰਨ ਦਾ ਤਰੀਕਾ ਕੱਢਣਾ ਪੈਣਾ ਹੈ।
ਸੈਸ਼ਨ ਦੇ ਵਿੱਚ ਦੇਖੀਏ ਤਾਂ ਮੈਮ ਦੇਖੀਏ, ਬਹੁਤ ਵੀਡੀਓ ਤੁਹਾਡੇ ਵਾਇਰਲ ਹੁੰਦੇ ਨੇ ਖਰੜ ਦੇ, ਤੇ ਕੀ ਹੁਣ ਐਕਚੁਅਲ ਸਿਚੁਏਸ਼ਨ ਕੀ ਹੈ?
ਹਾਂਜੀ
ਕਿਉਂਕਿ ਲਾਂਡਰਾ ਰੋਡ ਦੀ ਗੱਲ ਕਰੀਏ, ਚਾਹੇ ਖਰੜ ਦੇ ਆਪਦੀ ਸੁਸਾਇਟੀਆਂ ਦੀ ਗੱਲ ਕਰੀਏ, ਬਹੁਤ ਉਹ ਨੇਗੇ।
ਹਾਂਜੀ ਹਾਂਜੀ
ਤੁਸੀਂ ਹੁਣ ਜਾਣਾ ਸ਼ੁਰੂ ਕਰਿਆਗਾ ਤਾਂ ਲੱਗਦਾ ਵੀ ਆਉਂਦੇ ਦਿਨਾਂ 'ਚ ਕੋਈ ਇੰਪੈਕਟ ਦਿਖੇ?
ਹਾਂਜੀ। ਦੇਖੋ, ਜਾਂਦੀ ਰਹਿੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਾਂਦੇ ਨਹੀਂ ਰਹਿੰਦੇ ਹੈਗੇ। ਥੋੜਾ ਜਿਹਾ ਮੇਰੀ ਆਦਤ ਆ ਬਹੁਤ ਜ਼ਿਆਦਾ ਦਿਖਾਵਾ ਤੇ ਸ਼ੋਸ਼ਾਬਾਜ਼ੀ ਕਰਨ ਦੀ ਮੇਰੀ ਆਦਤ ਨਹੀਂ ਹੈ। ਮੈਂ ਕੰਮ ਕਰਨ 'ਚ ਯਕੀਨ ਰੱਖਦੀ ਹਾਂ। ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਲੈ ਕੇ ਆਉਂਦੇ ਆ, ਪਰ ਜਿਹੜੀਆਂ ਗਲੀਆਂ ਨਾਲੀਆਂ ਦੀ ਸਮੱਸਿਆ ਸੀਗੀ, ਇਹ ਸਮੱਸਿਆ ਐਮਸੀ ਦੀ ਹੁੰਦੀ ਹੈ, ਐਮਸੀ ਨੇ ਹੱਲ ਕਰਨਾ ਹੁੰਦਾ। ਐਮਸੀ ਸੀਗੀ ਅਕਾਲੀ ਦਲ ਦਾ। ਹੁਣ ਅਸੀਂ 2 ਮਹੀਨੇ ਪਹਿਲਾਂ ਇਹ ਕਮੇਟੀ ਬਦਲ ਦਿੱਤੀ। ਕਮੇਟੀ ਬਦਲੀ ਹੈ, ਪਹਿਲਾਂ ਵਾਲੀ ਤਾਂ ਜਿਹੜੀ ਪ੍ਰਧਾਨ ਸੀ ਸਾਡੇ ਉਹ ਸਟੇ ਲਵਾਈ ਬੈਠੇ ਰਹੇ। ਕਮੇਟੀ ਬਦਲੀ ਹੈ, ਸੜਕਾਂ ਪਾਸ ਹੋਈਆਂ ਨੇ। ਲਾਂਡਰਾ ਰੋਡ ਦਾ ਰੌਲਾ ਸੀ, ਉਹ ਬਣ ਰੌਲਾ ਅਸੀਂ ਇੱਥੋਂ ਤੱਕ ਕਿ ਅਸੀਂ ਆਪਣੇ ਅੰਡਰ ਲੈ ਲਈ ਹੈ।
ਉਹ ਨੈਸ਼ਨਲ ਹਾਈਵੇ ਸੀ, ਨੈਸ਼ਨਲ ਹਾਈਵੇ ਨਾਲ ਗੱਲ ਕਰਕੇ ਅਸੀਂ ਆਪਣੇ ਅੰਡਰ ਲੈ ਲਈ, ਐਮਸੀ ਅੰਡਰ, ਕਿ ਨੈਸ਼ਨਲ ਹਾਈਵੇ ਪਤਾ ਨਹੀਂ ਕਦੋਂ ਬਣਾਊਗਾ ਕਦੋਂ ਨਹੀਂ, ਹੁਣ ਸਾਡੇ ਹੱਥ ਕਮਾਂਡ ਹੈ, ਅਸੀਂ ਆਪ ਬਣਾਵਾਂਗੇ।
ਪਰ ਕਰਪਸ਼ਨ ਨੂੰ ਲੈ ਕੇ ਜੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਆਪ ਹੀ ਖੈਰ ਬਹੁਤ ਵਾਰੀ ਬਹੁਤ ਵੀਡੀਓਜ਼ 'ਚ ਤੁਸੀਂ ਆਪ ਹੀ ਕਹਿ ਚੁੱਕੇ ਹੋਗੇ ਕਿ ਪੈਸੇ ਨਹੀਂ ਲੈਂਦੇ ਕੋਈ, ਅਫਸਰਾਂ ਨੂੰ ਵੀ ਤੁਸੀਂ ਤਾਕੀਦ ਕਰੀ, ਉਹ ਚੀਜ਼ ਦਾ ਇੰਪੈਕਟ ਕਿੰਨਾ ਨਜ਼ਰ ਆਇਆ? ਕਿਉਂਕਿ ਉਲਟਾ ਲੋਕਾਂ ਨੇ ਸਵਾਲ ਤੁਹਾਡੇ ਦੀ ਕਿਤੇ ਨਾ ਕਿਤੇ ਖੜਾ ਕਰਨੇ ਸ਼ੁਰੂ ਕਰਤੇ।
ਨਹੀਂ, ਮੇਰੇ ਤੇ ਦੇਖੋ ਕੋਈ ਸਾਬਤ ਕਰਦਾ ਮੈਂ ਉਹਨੂੰ ਫੇਸ ਕਰੂੰਗੀ।
ਜੀ।
ਬਿਨਾਂ ਗੱਲ ਤੋਂ ਨਹੀਂ ਕਿ ਰਾਜਨੀਤੀ ਕਰਨੀ ਆ, ਬਿਨਾਂ ਗੱਲ ਤੋਂ। ਉਹ ਐਮਐਲਏ ਮੈਂ ਪੰਜਾਬ ਦੀ ਜਿਹਨੇ ਕਦੇ 170 ਪਿੰਡ ਹੈ, ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਨੇ, ਠੈਨੀ ਵੀ ਨਹੀਂ ਫੜੀ ਕਦੇ ਕਿਸੇ, ਨਾ ਸਰਪੰਚ ਤੋਂ, ਨਾ ਠੇਕੇਦਾਰ ਤੋਂ, ਨਾ ਕਿਸੇ ਅਫਸਰ ਤੋਂ। ਇਹ ਗੱਲ ਬਾਂਹ ਕੱਢ ਕੇ ਕਹਿਣੀ ਸੌਖੀ ਨਹੀਂ ਹੈ ਤੇ ਮੇਰੇ ਸਰਪੰਚ ਵੀ ਜਾਣਦੇ ਆ ਤੇ ਮੇਰੇ ਪਿੰਡਾਂ ਵਾਲੇ ਅਫਸਰ ਵੀ ਜਾਣਦੇ ਆ। 4 ਦਿਨ ਪਹਿਲਾਂ ਮੈਂ ਮੀਟਿੰਗ ਲਈ ਸੀ, ਬੀਡੀਪੀਓ ਸੀ, ਡੀਡੀਪੀਓ ਸਾਹਿਬ ਸੀ, ਸੈਕਟਰੀ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੱਗੇ ਤੁਹਾਨੂੰ ਐਮਐਲਏ ਕੋਠੀ ਬੁਲਾਈ ਰੱਖਦੇ ਸੀ, ਹੁਣ ਤੁਸੀਂ ਕੰਮ ਕਰੋ। ਮੇਰਾ ਜਿਹੜਾ ਤੁਹਾਨੂੰ ਇਹ ਸਾਰੀਆਂ ਇਮਾਨਦਾਰੀ ਨਾਲ ਚੱਲਣ ਦਾ ਸਾਡੀ ਆਮ ਆਦਮੀ ਪਾਰਟੀ ਦਾ ਮੋਟਿਵ ਇਹ ਹੈ ਵੀ ਤੁਸੀਂ ਇਹ ਨਾ ਕਹੋ ਐਮਐਲਏ ਵੀ ਖਾਂਦਾ, ਸੈਕਟਰੀ ਵੀ ਖਾਊਗਾ, ਸਰਪੰਚ ਵੀ ਖਾਊਗਾ, ਪਿੰਡਾਂ ਦੀਆਂ ਤਾਂ ਵਿਕਾਸ ਹੋਊਗਾ ਨਹੀਂ।
ਅਫਸਰਸ਼ਾਹੀ ਨੇ ਲੱਗਦਾ ਵੀ ਆਖਰਕਾਰ ਕਿਤੇ ਨਾ ਕਿਤੇ ਰੋਲ ਉਹ ਅਦਾ ਨਹੀਂ ਕਰਿਆ ਜਿਹੜਾ ਕਰਨਾ ਚਾਹੀਦਾ ਸੀ। ਉਹ ਗੁੱਸਾ ਤੁਹਾਡਾ, ਕਿਉਂਕਿ ਲੋਕ ਆਪਦੇ ਚੁਣੇ ਹੋਏ ਨੁਮਾਇੰਦੇ ਨਾਲ ਗੱਲ ਕਰਦੇ ਨੇ, ਉਹ ਗੁੱਸਾ ਤੁਹਾਡੇ ਤੇ ਸ਼ਿਫਟ ਹੋ ਗਿਆ।
ਨਹੀਂ, ਦੇਖੋ ਪਿੰਡਾਂ 'ਚ ਕਾਫੀ ਕੰਮ ਹੋਏ ਆ, ਪਰ ਜਿਸ ਤਰੀਕੇ ਅਸੀਂ ਇਮਾਨਦਾਰੀ ਨਾਲ ਚੱਲੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਮੈਂ ਕਿ ਮੇਰੀ ਇਮਾਨਦਾਰੀ ਦਾ ਫਾਇਦਾ ਤਾਂ ਹੈ ਜੇ ਤੁਸੀਂ ਵੀ ਸੁਧਰ ਜਾਓ, ਤੇ ਤੁਸੀਂ ਸੁਧਰੋਗੇ ਨਹੀਂ ਨਾ, ਉਹਦਾ ਫਾਇਦਾ ਕੋਈ ਨਹੀਂ ਰਹਿਣਾ ਕੋਈ ਨਹੀਂ। ਪਿੰਡਾਂ ਦੇ ਵਿੱਚ ਵਿਕਾਸ ਕਰਵਾਉਣਾ ਜ਼ਰੂਰੀ ਹੈ। ਸੋ ਤੁਹਾਡੀ ਪਨੀਰੀ ਨਹੀਂ ਕਰਾਊਗੀ, ਕਈ ਸਾਡੇ ਮੇਰੇ ਪਿਤਾ ਸਮਾਨ ਨੇ, ਇਹ ਪੀੜ੍ਹੀ ਨਹੀਂ ਕਰਾਊਗੀ ਤਾਂ ਅਗਲੀ ਪੀੜ੍ਹੀ ਕਰਾਊਗੀ। ਇਹ ਤਾਂ ਹੋਣਾ ਹੀ ਹੋਣਾ। ਸਾਨੂੰ ਆਪਣੇ ਅੰਦਰੋਂ ਪੁਰਾਣੇ ਪੈਟਰਨ, ਪੁਰਾਣੇ ਕਰਪਸ਼ਨ ਕਰਨ ਦਾ ਤਰੀਕਾ ਕੱਢਣਾ ਪੈਣਾ ਹੈ। ਐਂਡ
ਸੁਸਾਇਟੀਆਂ ਦਾ ਮੈਮ ਜਿਹੜਾ ਬੁਰਾ ਹਾਲ ਹੋਇਆ, ਕਿਉਂਕਿ ਤੁਸੀਂ ਆਪ ਜ਼ਿਕਰ ਕਿਹੜਾ ਕਰਿਆ ਸੀ, ਕਹਿੰਦੇ ਵੀ ਆਖਰਕਾਰ ਸੁਸਾਇਟੀ ਵਾਲਿਆਂ ਨੇ ਜਿਹੜੇ ਆਪ ਐਸਟੀਪੀ ਪਲਾਂਟ ਲਾਉਣੇ ਨੇ ਜਾਂ ਆਪਦੇ ਵਿਵਸਥਾ ਕਰਨੀ ਹੈ, ਉਹ ਨਹੀਂ ਹੋਈ। ਉਹਦਾ ਗੁੱਸਾ, ਕਿਉਂਕਿ ਲੋਕ ਗੁੱਸਾ ਪ੍ਰਸ਼ਾਸਨ ਤੇ ਕਰਦੇ ਨੇ, ਉਹਦੇ 'ਚ ਕੋਈ ਐਕਸ਼ਨ ਲੈਣ ਜਾ ਰਹੇ ਹੋ ਤੁਸੀਂ ਕਿ ਆਖਰਕਾਰ ਲੋਕ ਤਾਂ ਪਰੇਸ਼ਾਨ ਹੋਏ ਨੇ ਇੱਧਰ?
ਹਾਂਜੀ, ਦੇਖੋ ਮੈਂ ਇੱਕ ਗੱਲ ਕਹਿਣੀ ਆ, ਲੋਕ ਮੇਰਾ ਸਾਥ ਦੇਣ। ਜਿੰਨੇ ਵੀ ਐਸਟੀਪੀ ਕਿਸੇ ਵੀ ਕਲੋਨੀ ਆ, ਸੁਸਾਇਟੀ ਹੈ, ਉਹਨਾਂ ਨੇ ਨਹੀਂ ਲਾਏ, ਸੜਕਾਂ ਤੇ ਪਾਣੀ ਕੱਢੀ ਜਾਂਦੇ ਆ। ਖਰੜ ਦੀ ਗੱਲ ਕਰ ਰਹੇ ਹੋ ਤੁਸੀਂ, ਸ਼ਹਿਰ ਦੀ।
ਜੀ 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 ਜੀ
ਮੈਂ ਸਾਰਿਆਂ ਦੇ ਕੱਲ ਨੂੰ ਕਨੈਕਸ਼ਨ ਕਟਾਉਂਗੀ। ਫਿਰ ਮੇਰੇ ਕੋਲ ਜਦ ਹੱਲ ਲੈ ਕੇ ਆਉਣ ਵੀ ਉਹ ਤੋਂ ਬਾਅਦ ਇਹ ਰੌਲਾ ਤਾਂ ਨਹੀਂ ਪਾਉਣਗੇ ਜੀ ਸਾਡਾ ਪਾਣੀ ਕਿੱਥੇ ਜਾਵੇ।
ਯਾਨੀ ਕਿ ਐਕਸ਼ਨ ਹੋਊਗਾ ਹੁਣ?
ਕਿਉਂ ਨਹੀਂ ਐਕਸ਼ਨ ਹੋਊਗਾ? ਹਰ ਚੀਜ਼ ਦਾ ਐਕਸ਼ਨ ਹੋਊਗਾ। ਮੈਂ ਕਿਸ ਤੋਂ ਲੈ ਕੇ ਥੋੜੀ ਖਾਣਾ? ਨਾ ਮੈਂ ਇਹ ਕੰਮ ਕੀਤਾ ਨਾ 4 ਸਾਲਾਂ ਦੇ ਵਿੱਚ ਮੀਡੀਆ ਜਾਣਦਾ ਮੈਂ ਕਿਹੋ ਜਿਹੀ ਆ। ਮੀਡੀਆ ਨੂੰ ਇਹ ਕੋਈ ਗੱਲ ਮੇਰੀ ਲੁਕੀ ਨਹੀਂ ਹੋਈ ਕਿ ਮੀਡੀਆ ਨੂੰ ਮੇਰੀ ਅਸਲੀਅਤ ਨਹੀਂ ਪਤਾ ਜਾਂ ਸੱਚਾਈ ਨਹੀਂ ਪਤਾ। ਹੁਣ ਸਾਡੇ ਹੱਥ ਕਮੇਟੀ ਆਈ ਹੈ, ਆਮ ਆਦਮੀ ਪਾਰਟੀ ਦੀ ਪ੍ਰਧਾਨ ਬਣਾਈ ਹੈ, ਕਿਉਂ ਨਹੀਂ ਕੰਮ ਕਰਾਂਗੇ? ਕਰਾਂਗੇ।
ਪਰ ਇਹਦੇ 'ਚ ਲੱਗਦਾ ਮੈਮ, ਲਾਸਟ ਸਵਾਲ ਹੈ ਮੇਰਾ ਕਿ ਖਰੜ ਨੂੰ ਲੈ ਕੇ ਦੇਖੀਏ, ਹੋਲ ਪੰਜਾਬ ਚੋਂ ਚੰਡੀਗੜ੍ਹ ਦੇ ਨਾਲ ਲੱਗਦਾ ਖੇਤਰ ਅਤੇ ਇਸ ਤਰ੍ਹਾਂ ਦੇ ਨਾਲ ਕਿਤੇ ਨਾ ਕਿਤੇ ਬੈਕਵਰਡ ਦਿਖਿਆ, ਵੀਡੀਓਜ਼ ਬਹੁਤ ਪ੍ਰਚਾਰ ਹੋਇਆ, ਕਈ ਤਾਂ ਵੀਡੀਓਜ਼ ਦੇ ਵਿੱਚ ਲੋਕ ਬਹੁਤ ਹੀ ਸ਼ਬਦਾਵਲੀ ਵੀ ਜੇ ਕਹੀਏ ਕਿ ਕਿਤੇ ਨਾ ਕਿਤੇ ਉਹ ਹੱਦਾਂ ਟੱਪ ਗਏ,
ਹਾਂਜੀ, ਕੀ ਆ, ਚਲੋ ਕਈ ਤਾਂ ਠੀਕ ਹੁੰਦੇ ਆ, ਕਈ ਥਾਵਾਂ ਤੇ ਸਿਆਸਤ ਬਹੁਤ ਹੁੰਦੀ ਹੈ। ਅਚਾਨਕ ਹੀ ਦੇਖੋ ਤੁਸੀਂ, ਅਚਾਨਕ ਹੀ ਮੇਰੇ ਦੇਖੋ ਤੁਸੀਂ ਇਹ ਨਹੀਂ ਦੇਖਿਆ ਵੀ ਅਚਾਨਕ ਹੀ ਇਹਨਾਂ ਨੇ ਬੋਲਣ ਲੱਗੇ ਇੱਕਦਮ ਹੀ, ਕਿਉਂ?
ਇਨਵੋਲਵ ਸੀ ਯਾਨੀ ਕਿ ਰਾਜਨੀਤੀ।
ਪਰਮਾਤਮਾ ਵੀ ਕਈ ਵਾਰੀ ਥੋੜੀ ਪੇਸ਼ੈਂਸ ਟੈਸਟ ਕਰਦਾ ਹੁੰਦਾ, ਪਰ ਲੋਕ ਮੇਰੇ ਲਈ ਪਰਮਾਤਮਾ ਸਰੂਪ ਨੇ। ਚਾਹੇ ਕੋਈ ਆਪੋਜੀਸ਼ਨ ਵਾਲਾ ਹੀ ਬੋਲ ਰਿਹਾ, ਮੇਰੇ 'ਚ ਸੁਧਾਰ ਹੀ ਆਊਗਾ ਕੋਈ ਨਾ ਕੋਈ।
ਪਰ ਤੁਸੀਂ ਨਾਰਾਜ਼ ਹੁੰਦੇ ਨਹੀਂ ਦਿਖੇ ਕਿਤੇ ਖੈਰ ਦੇ।
ਮੈਂ ਕੋਸ਼ਿਸ਼ ਦੇਖੋ, ਮੈਂ ਕਹਿੰਦੀ ਆ ਨਾ, ਜੇ ਕੋਈ ਵਿਰੋਧੀ ਵੀ ਪ੍ਰੋਪਾਗੰਡਾ ਵੀ ਦੀ ਇੱਕ ਨਾ ਆਂਟੀ ਬੋਲੀ, ਬਹੁਤ ਬੁਰਾ ਬੋਲੀ ਮੇਰੇ ਲਈ, ਤੇ ਉਹ ਬਹੁਤ ਜ਼ਿਆਦਾ ਬੁਰੇ ਸ਼ਬਦ ਸੀ। ਮੈਂ ਕਿਹਾ ਉਹ ਕਹਿੰਦੇ ਵੀ ਇਹ ਫਲਾਣੀ ਪਾਰਟੀ ਦੇ ਨੇ, ਉਹਨਾਂ ਦੇ ਮਹਿਲਾ ਵਿੰਗ ਦੇ ਪ੍ਰਧਾਨ ਆ ਵੀ ਉਹ ਬੋਲ ਰਹੇ ਆ। ਮੈਂ ਕਿਹਾ ਤੁਸੀਂ ਉਹਨਾਂ ਦੀ ਸੁਸਾਇਟੀ 'ਚ ਜਾਓ, ਸਾਰੇ ਕੰਮ ਕਰਾਓ। ਮੈਂ ਉਹਨਾਂ ਦੇ ਘਰੇ ਜਾਊਂਗੀ ਵੀ ਆਂਟੀ ਕੰਮ ਹੋ ਗਿਆ, ਵੀ ਹੁਣ ਤਾਂ ਨਹੀਂ ਤੁਸੀਂ ਨਾਰਾਜ਼ ਹੈਗੇ। ਮੈਂ ਕਿਹਾ ਤੁਸੀਂ ਜਿਹੜਾ ਬੰਦਾ ਕੋਈ ਗੱਲ ਇਹ ਨਾ ਸੋਚੋ ਵਿਰੋਧੀ ਹੈ, ਦੱਸ ਰਿਹਾ ਵੀ ਇੱਥੇ ਪ੍ਰੋਬਲਮ ਹੈ। ਮੈਂ ਕਿਹਾ ਗਾਲਾਂ ਕੱਢਣ ਨਾਲ ਕੁਝ ਨਹੀਂ ਹੁੰਦਾ, ਜਵਾਬ ਹਮੇਸ਼ਾ ਕੰਮ ਕਰਕੇ ਦਿਓ। ਮੈਂ ਆਪਣੀ ਟੀਮ ਨੂੰ ਕਿਹਾ ਵੀ ਤੁਸੀਂ ਇਹ ਨਹੀਂ ਥੋੜਾ ਫਲਾਣੇ ਤੇ ਪਰਚਾ ਪਵਾ ਦਿਓ, ਫਲਾਣੇ ਨੂੰ ਟੰਗੋ ਜੀ, ਚਾਰ ਬੰਦਿਆਂ ਨੂੰ ਆਹ ਕਰੋ ਵਾਹ ਕਰੋ ਫੇਰ। ਮੈਂ ਕਿਹਾ ਇਹ ਕੰਮ 'ਚ ਨਹੀਂ ਜਾਣਾ, ਇਹ ਕੰਮ ਤਾਂ ਹੁੰਦੇ ਹੀ ਆਏ ਨੇ, ਥੋੜਾ ਵੱਖਰਾ ਕਰੋ ਕੰਮ ਕਰਕੇ, ਫਿਰ ਅਗਲਾ ਜੁੜ ਜਾਂਦਾ ਹੁੰਦਾ ਵੀ ਲੈ ਮੈਂ ਤਾਂ ਇੰਨੀਆਂ ਗਾਲਾਂ ਕੱਢੀਆਂ ਸੀ, ਉਹਨੇ ਸਾਰੇ ਕੰਮ ਵੀ ਕਰ ਲਏ। ਸੋ ਹੁਣ ਮੈਂ ਕੋਸ਼ਿਸ਼ ਕਰ ਰਹੀ ਹਾਂ, ਕਮੇਟੀ ਬਣ ਗਈ ਹੈ, ਈਓ ਨੂੰ ਵੀ ਕਿਹਾ ਹੋਇਆ, ਸਾਰੇ ਅਫਸਰਾਂ ਨੂੰ ਵੀ ਕਿਹਾ, ਖਰੜ ਦੇ ਜਿਹੜੇ ਨਵੇਂ ਬਣੇ ਪ੍ਰਧਾਨ ਉਹਨਾਂ ਨੂੰ ਵੀ ਕਿਹਾ ਕਿ ਮੇਰੀ ਵਿਜ਼ਨ ਕੰਮ ਕਰਨ ਦੀ ਹੈ। ਸੜਕਾਂ ਨਿੱਜਰ ਰੋਡ ਦਾ ਇੰਨਾ ਰੌਲਾ ਸੀ, ਬਾਕੀ ਹੋਰ ਕਿੰਨੀਆਂ ਖੂਨੀ ਮਾਜਰੇ ਵਾਲੀ ਰੋਡ ਦਾ ਇੰਨਾ ਰੌਲਾ ਸੀ, ਸਾਰੀਆਂ ਰੋਡਾਂ ਬਣ ਰਹੀਆਂ ਜੀ।
ਜੀ ਜੀ,
ਹੁਣ ਜਲਦੀ ਮੈਂ ਕਿਹਾ ਵੀ ਪਹਿਲਾਂ ਬਣਾ ਲਓ, ਮੈਂ ਫੇਰ ਹੀ ਜਾਊਂਗੀ, ਇਹਨੂੰ ਸ਼ੁਰੂ ਕਰੋ, ਅੱਧੀ ਬਣਾ ਲਓ ਵੀ, ਕਿਉਂਕਿ ਕਈ ਵਾਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਾਨੂੰਨੀ ਤੌਰ ਉੱਤੇ ਪ੍ਰਧਾਨ ਦੇ ਹੱਥ 'ਚ ਹੁੰਦੀਆਂ ਨੇ। ਹੁਣ ਪ੍ਰਧਾਨ ਬਦਲਿਆ, ਕੋਈ ਗੱਲ ਨਹੀਂ, ਫੇਰ ਕੀ ਹੁੰਦਾ, ਗਾਲਾਂ ਮਾਂ-ਬਾਪ ਵੀ ਤਾਂ ਗਾਲਾਂ ਕੱਢ ਲੈਂਦੇ, ਲੋਕ ਮੇਰੇ ਮਾਂ-ਬਾਪ ਵਰਗੇ ਨੇ, ਕੋਈ ਚੱਕਰ ਨਹੀਂ ਹੈਗਾ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਦੇਖੀਏ ਤਾਂ ਸਾਫ਼ ਤੌਰ ਤੇ ਉਹਨਾਂ ਨੇ ਆਪਦਾ ਇੱਕ ਵਿਜ਼ਨ ਦਿਖਾਇਆ ਕਿ ਠੀਕ ਹੈ, ਨਾਰਾਜ਼ਗੀਆਂ ਹੁਣ ਤੱਕ ਦੀਆਂ ਸੀ, ਜੋ ਉਹਦੇ ਚ ਤਕਨੀਕੀ ਪਰੇਸ਼ਾਨੀਆਂ ਸੀਗੀਆਂ, ਪਰ ਕਹਿੰਦੇ ਕਿ ਹੁਣ ਮੈਂ ਉਸ ਸਮੇਂ ਦੇ ਦੌਰਾਨ ਉੱਥੇ ਜਾਣਾ ਹੈ ਜਦੋਂ ਕੰਮ ਸ਼ੁਰੂ ਹੋ ਗਏ ਤੇ ਲੋਕ ਜਦੋਂ ਕੰਮ ਦੇਖਣਗੇ ਤਾਂ ਆਪੇ ਸਾਨੂੰ ਕਿਤੇ ਨਾ ਕਿਤੇ ਪਸੰਦ ਕਰਨਗੇ, ਕਿਉਂਕਿ ਜਿਹੜੇ ਹਾਲਾਤ ਅੱਜ ਬਣੇ ਹੋਏ ਨੇ ਖਰੜ ਦੇ, ਉਹਨੂੰ ਲੈ ਕੇ ਪੁਰਾਣੀ ਸਿਆਸਤ ਕਹਿੰਦੇ ਬਹੁਤ ਹਾਵੀ ਰਹੀ, ਇਸੇ ਕਰਕੇ ਇੰਨੇ ਵੀਡੀਓਜ਼ ਨੇ ਜਿਹੜੇ ਉਹ ਚਰਚਾ ਦਾ ਵਿਸ਼ਾ ਬਣਿਆ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।